ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਂਦਰਾਂ। ਬਾਂਦਰਾਂ ਇੱਕ ਬਾਈ ਵਿਚਾਰਾ ਬਹੁਤ ਜ਼ਿਆਦਾ ਢਿੱਲਾ ਹੋ ਰਿਹਾ ਗਾ। ਡਾਕਟਰਾਂ ਨੇ 50,000 ਰੁਪਈਆ ਮੰਗਿਆ। ਉਹਨਾਂ ਕੋਲੇ ਤਾਂ ਵਿਚਾਰਿਆਂ ਕੋਲੇ ਨਾ ਦਿਹਾੜੀ ਕਰਦੇ ਨੇ, ਸੌਦੇ ਪੱਤੇ ਨੂੰ ਵੀ 2 ਰੁਪਈਏ ਨਹੀਂ ਹੈਗੇ, ਤੇ ਉਹ 50,000 ਰੁਪਈਆ ਵਿਚਾਰੇ ਕਿੱਥੋਂ ਦੇ ਦੇਣਗੇ? ਤੇ ਤਿੰਨ ਧੀਆਂ ਨੇ, ਤਿੰਨ ਧੀਆਂ ਦਾ ਪਿਓ ਆ ਵਿਚਾਰਾ, ਕੱਲਾ ਜਾਣਾ ਕਮਾਉਣ ਵਾਲਾ ਸੀਗਾ, ਉਹ ਵੀ ਮੰਜੇ ਤੇ ਬਹਿ ਗਿਆ ਤੇ ਘਰ ਦਾ ਬਹੁਤ ਬੁਰਾ ਹਾਲ ਆ। ਤੇ ਘਰੇ ਦਾ ਵੀ ਰੋਟੀ ਦਾ ਵੀ ਆਸਰਾ ਨਹੀਂ ਹੈਗਾ ਵਿਚਾਰਿਆਂ ਨੂੰ ਵੀ ਅਸੀਂ ਰੋਟੀ ਆਥਣ ਤੜਕੇ ਦੀ ਖਾਵਾਂਗੇ ਕਿ ਨਾ ਖਾਵਾਂਗੇ। ਤੇ ਉਹ ਤਾਂ ਬਾਹਲੀ ਵੱਡੀ ਗੱਲ ਆ ਜੀ 50,000 ਦੇਣਾ ਤੇ ਇਹਨਾਂ ਵਿਚਾਰਿਆਂ ਨੂੰ। ਉਹ ਬਾਈ ਨਾਲ ਤੁਹਾਨੂੰ ਮਿਲਾਉਣੇ ਆ। ਬਾਈ, ਕਿੰਨਾ ਟਾਈਮ ਹੋ ਗਿਆ ਤੈਨੂੰ ਪਏ ਨੂੰ?
3 ਮਹੀਨੇ ਹੋ ਗਏ ਜੀ।
ਅੱਛਾ, 3 ਮਹੀਨੇ ਹੋ ਗਏ।
ਹਾਂਜੀ।
ਤੇ ਤਕਲੀਫ ਕੀ ਆ?
ਤਕਲੀਫ ਤਾਂ ਬਸ ਇੱਥੋਂ ਦਰਦ ਉੱਠਦਾ ਹੈ।
ਅੱਛਾ।
ਦਰਦ ਤੇ ਕੋਈ ਭੇਤ ਹੀ ਨਹੀਂ ਆ ਰਿਹਾ, ਭੇਤ ਹੀ ਨਹੀਂ ਆ ਰਿਹਾ ਜੀ।
ਅੱਛਾ ਜੀ।
ਪਹਿਲਾਂ 2-3 ਮਹੀਨੇ, 2 ਦਿਨ ਮੈਂ ਹਸਪਤਾਲ 'ਚ ਰੱਖਿਆ।
ਅੱਛਾ।
ਉੱਥੋਂ ਰਿਪੋਰਟਾਂ ਕਰਾ ਕੇ ਤੇ ਦਵਾਈ ਦੇ ਕੇ ਭੇਜਤਾ ਸੀ।
ਤੇ ਫਰਕ ਪੂਰਾ ਨਹੀਂ ਪਿਆ?
ਫਰਕ ਨਹੀਂ ਪਿਆ ਜੀ।
30,000 ਰੁਪਇਆ ਪਹਿਲਾਂ ਲਾ ਚੁੱਕੇ ਆ।
ਅੱਛਾ ਜੀ।
ਕੋਈ ਠੀਕ ਨਹੀਂ ਹੋਇਆ।
ਤੇ ਫਰਕ ਕੋਈ ਪਿਆ ਨਹੀਂ?
ਕੋਈ ਨਹੀਂ ਫਰਕ ਪਿਆ। ਹੁਣ ਪੈਸਾ ਇਕੱਠਾ ਹੁੰਦਾ ਨਹੀਂ ਰਹਿਣਾ। ਸੀਰੀ ਵੀ ਲੜ ਰਹੇ, ਇਹੋ ਜਿਹੀ ਗੱਲ ਕੋਈ ਨਹੀਂ। ਇਹ ਨਾ ਹੁਣ ਇਹਦੇ ਕੋਲੇ ਆਇਆ, ਪਹਿਲਾਂ ਛੋਟੇ ਕੋਲੇ ਸੀ ਮੈਂ।
ਅੱਛਾ ਜੀ।
ਕੁੜੀਆਂ ਦਾ ਪਿਓ ਆ, ਮੈਂ ਆਖਿਆ ਯਾਰ ਕੱਲ੍ਹ ਨੂੰ ਕੋਈ ਉਨੀ ਇੱਕੀ ਹੋ ਗਈ।
ਹਾਂਜੀ।
ਹੈਂ, ਮੈਂ ਕਿਹਾ ਸੰਭਾਲਣਾ ਔਖਾ ਹੋ ਗਿਆ।
ਹਾਂਜੀ, ਹਾਂਜੀ।
ਹੁਣ ਅਸੀਂ ਤਾਂ ਆਹ ਬੇਨਤੀ ਕਰਦੇ ਹਾਂ ਵੀ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਸਹਾਇਤਾ ਮਿਲੇ।
ਕਰੂਗਾ ਪ੍ਰਮਾਤਮਾ ਮਹਾਰਾਜ, ਬਹੁਤ ਦਾਨੀ ਸੱਜਣ ਬੈਠੇ ਨੇ ਬਾਹਰ, ਹਿੱਸਾ ਪਾਉਣ ਵਾਲੇ ਕੋਈ 100-100, 200-200 ਰੁਪਏ ਨਾਲ ਕੋਈ ਹਾਂਜੀ, ਇਹ ਬੰਦਿਆਂ ਨੂੰ ਫਰਕ ਨਹੀਂ ਪੈਂਦਾ ਗਾ।
ਕਣੀ ਕਣੀ ਨਾਲ ਗਲਾ ਭਰ ਜਾਂਦਾ ਗਾ।
NRI ਭਰਾ ਮੇਰੇ ਬਾਹਰ ਬੈਠੇ ਨੇ ਜਿਹੜੇ ਬਾਹਰਲੇ ਮੁਲਕਾਂ 'ਚ, ਉਹਨਾਂ ਨੂੰ ਕੋਈ 100-100, 200-200 ਨਾਲ ਫਰਕ ਨਹੀਂ ਪੈਂਦਾ।
ਹਾਂਜੀ।
ਇਹ ਜਿਹੜਾ ਵਿਚਾਰਾ ਪਰਿਵਾਰ ਹੈ, ਗਰੀਬ ਪਰਿਵਾਰ ਆ ਵਿਚਾਰਾ, ਇਹਨਾਂ ਦੀ ਆਪਣੀ 100-100, 200-200 ਨਾਲ ਮਦਦ ਹੋ ਜੂਗੀ। ਤੇ ਧੀਆਂ ਦਾ ਪਿਓ ਆ ਵਿਚਾਰਾ।
12-15 12-13 ਸਾਲਾਂ ਦੀ ਕੁੜੀ ਉਹਦੀ ਮਟਿਆਰ ਲਵਾਉਣ ਦਾ।
12-13 ਸਾਲਾਂ ਦੀ ਵੱਡੀ ਗੁੱਡੀ ਆ ਤੇ ਦੋ ਗੁੱਡੀਆਂ ਉਹ ਸਕੂਲ ਗਈਆਂ ਨੇ। ਤੁਹਾਨੂੰ ਪਰਿਵਾਰ ਨਾਲ ਵੀ ਮਿਲਾਉਣੇ ਆ ਤੇ ਘਰ-ਬਾਰ ਵੀ ਦਿਖਾ ਦਿਓ ਵਿਚਾਰਿਆਂ ਦਾ। ਜਮਾ ਕੁਛ ਨਹੀਂ ਹੈਗਾ, ਜਮਾ ਗਰੀਬ ਆ ਵਿਚਾਰੇ।
ਪਹਿਲਾ ਕਮਰਾ ਦਿਖਾ ਦੇ, ਪਹਿਲਾ
ਕੁਛ ਨਹੀਂ ਹੈਗਾ ਵਿਚਾਰਿਆਂ ਦੇ, ਜਮਾ ਰੋਟੀ ਤੋਂ ਵੀ ਬੈਠੇ ਨੇ ਵਿਚਾਰੇ। ਪੈਸੇ ਤਾਂ ਡਾਕਟਰ ਨੂੰ ਦੇਣ ਨੂੰ ਕਿੱਥੋਂ ਆਉਣਗੇ ਜੀ ਇਹਨਾਂ ਕੋਲੇ ਵਿਚਾਰਿਆਂ ਕੋਲੇ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਦੀ ਵੱਧ ਤੋਂ ਵੱਧ ਮਦਦ ਕਰੀ ਜਾਵੇ ਵਿਚਾਰਿਆਂ ਦੀ ਤੇ ਯੋਗਦਾਨ ਹਿੱਸਾ ਇਹਨਾਂ ਨੂੰ ਦੇ ਦਿਓ ਮਾੜਾ ਮੋਟਾ, 100-100, 200-200 ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਤੇ ਇਹ ਵਿਚਾਰੇ ਦਾ ਧੀਆਂ ਦਾ ਪਿਓ ਆ, ਠੀਕ ਹੋ ਜੂਗਾ। ਆਹ ਉਹਦਾ ਪਿਓ ਆ, ਇਹ ਵਿਚਾਰਾ ਸੀਰੀ ਰਲਦਾ ਹੈਗਾ। ਇਹ ਕੋਈ 10 ਰੁਪਏ ਕਮਾ ਕੇ ਲਿਆਉਂਦਾ, ਉਹ ਵੀ ਗੁੜ ਚਾਹ ਦੇ ਲੱਗ ਜਾਂਦੇ ਨੇ। ਇਹਦਾ ਦਵਾਈ ਲਿਆਉਣ ਨੂੰ ਪੈਸਾ ਇਹਨਾਂ ਕੋਲ ਇੱਕ ਵੀ ਨਹੀਂ ਹੈਗਾ ਜੀ। ਹੱਥ ਬੰਨ੍ਹ ਕੇ ਬੇਨਤੀ ਆ ਪਰਮਾਤਮਾ ਤੇ ਸੱਚੇ ਪਾਤਸ਼ਾਹ ਤੁਹਾਡੀ ਉਮਰ ਲੰਮੀ ਕਰੇ, ਚੜ੍ਹਦੀ ਕਲਾ ਰੱਖੇ ਤੁਹਾਨੂੰ ਗੁਰੂ ਮਹਾਰਾਜ। ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹ ਵਿਚਾਰਾ ਧੀਆਂ ਦਾ ਪਿਓ ਠੀਕ ਹੋ ਜੂਗਾ।
ਘਰ ਦੇ ਹਾਲਾਤ ਤੁਸੀਂ ਬਾਈ ਦੇਖ ਸਕਦੇ ਹੋ, ਕੰਧਾਂ ਕੁੰਧਾਂ ਵੀ ਢਹੀਆਂ ਪਈਆਂ ਨੇ ਬਾਈ। ਘਰ ਦੇ ਹਾਲਾਤ ਨੇ ਜਿਹੜੇ ਬਹੁਤ ਮਾੜੇ ਨੇ ਤੇ ਸਾਰੇ ਵੱਧ ਤੋਂ ਵੱਧ ਬਾਈ ਆਪਦਾ ਯੋਗਦਾਨ ਪਾਓ ਵੀਰੋ।
ਵੀਰੇ, 3 ਮਹੀਨੇ ਹੋ ਗਏ ਜੀ ਮੇਰੇ ਘਰ ਵਾਲੇ ਪਏ ਨੂੰ। ਸਾਡੇ ਤਿੰਨ ਲੜਕੀਆਂ ਨੇ, ਸਾਨੂੰ ਕੋਈ ਉਹ ਨਹੀਂ ਹੈਗਾ। 3 ਮਹੀਨੇ ਹੋ ਗਏ ਇਹਨੂੰ ਪਏ ਨੂੰ। ਸਾਨੂੰ ਸਹਾਇਤਾ ਮਿਲਣੀ ਚਾਹੀਦੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਮੇਰੇ ਪੁੱਤ ਵੀ ਨਹੀਂ ਹੈਗਾ, ਮੁੱਕ ਗਿਆ ਜੀ ਜਿਹੜਾ ਹੈਗਾ ਸੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅਰਜ਼ ਹੈ ਜੀ ਤੁਹਾਡੇ ਮੂਹਰੇ ਵੀ ਸਾਨੂੰ ਕੋਈ ਸਹਾਇਤਾ ਮਿਲੀ ਜਾਂਦੀ। ਮੇਰੇ ਨਿੱਕੇ ਨਿੱਕੇ ਪੋਤੀਆਂ ਨੇ, ਮੈਂ ਆਪਦਾ ਦਿਹਾੜੀ ਦਾ ਜਿਹੜਾ ਕਰਦਾ ਸੀਰੀ ਰਲਿਆ ਐਤਕੀ, ਮੈਂ ਉਹ ਇਹਨਾਂ ਨੂੰ ਮਾੜਾ ਮੋਟਾ ਖਵਾਈ ਜਾਂਦਾ ਗਾ। ਪਹਿਲਾਂ ਲੈ ਗਏ ਉਦੋਂ 25-30 ਹਜ਼ਾਰ ਰੁਪਇਆ ਲੱਗ ਗਿਆ। ਹੁਣ ਦੁਬਾਰੇ ਸਾਨੂੰ ਕੋਈ ਸਹਾਇਤਾ ਮਿਲਣੀ ਚਾਹੀਦੀ ਹੈ।
ਬਾਈ, ਮੇਰੇ ਤੋਂ ਨਾ ਤਾਂ ਰੋਟੀ ਖਾਧੀ ਜਾਂਦੀ ਹੈ ਤੇ ਨਾ ਹੀ ਪਾਣੀ ਪਚਦਾ। 3 ਮਹੀਨੇ ਹੋ ਗਏ ਜੀ। ਉਹ ਵੀ ਬਸ ਘੁੱਟ ਪਾਣੀ ਦੀ ਪੀ ਲੈਂਦਾ, ਬਾਹਰ ਆ ਜਾਂਦਾ। ਕੋਈ ਮੇਰਾ ਕੁਛ ਨਹੀਂ ਪਚਦਾ ਜੀ।
ਨਿੱਕੇ ਨਿੱਕੇ ਦੇ
ਤਿੰਨ ਤਿੰਨ ਧੀਆਂ ਜੀ, 3 ਮਹੀਨੇ ਹੋ ਗਏ ਮੰਜੇ 'ਚ ਪਏ, ਕੋਈ ਇਹਨਾਂ ਦਾ ਹੱਲ ਨਹੀਂ ਵਿਚਾਰਿਆਂ ਦਾ। ਕੋਈ ਕਮਾਈ ਵਾਲਾ ਸਾਧਨ ਨਹੀਂ। ਝੋਨਾ ਲਾਉਣ ਲੱਗੇ ਸੀ, ਮੁੜ ਕੇ ਢਿੱਲੇ ਢਿੱਲੇ ਹੋ ਗਏ, ਝੋਨਾ ਵੀ ਨਹੀਂ ਲੱਗਿਆ। ਹੁਣ ਇੱਕ ਟਾਈਮ ਰੋਟੀ ਪੱਕਦੀ ਹੈ, ਦੂਜੀ ਦੀ ਆਸ ਨਹੀਂ। ਸਾਨੂੰ ਸਹਾਇਤਾ ਦਿਓ ਜੀ, ਕੋਈ ਨਾ ਕੋਈ ਮਰਜ਼ੀ ਸਹਾਇਤਾ ਦਿਓ ਜੀ। ਹੁਣ ਦੁਬਾਰੇ 50,000 ਰੁਪਈਆ ਮੰਗਿਆ ਡਾਕਟਰਾਂ ਨੇ। ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਇੰਨੀ ਕੁ ਸਹਾਇਤਾ ਜ਼ਰੂਰ ਲਵਾਓ।
ਆਹ ਰਿਪੋਰਟਾਂ ਚੈੱਕ ਕਰ ਲਓ ਜੀ। ਇਹ ਨਾ ਫੇਫੜਿਆਂ ਦੇ ਵਿੱਚ ਪਾਣੀ ਭਰ ਗਿਆ ਵਿਚਾਰੇ ਦੇ, ਤੇ ਨਾਲੇ ਵਿੱਚ ਹੀ ਪਾਥਰੀਆਂ ਦੱਸਿਆ ਗਾ। ਤੇ ਇਹਦਾ ਵਿਚਾਰੇ ਦਾ ਬਹੁਤ ਬੁਰਾ ਹਾਲ ਆ ਵਿਚਾਰੇ ਗਰੀਬ ਦਾ। ਇਹਦਾ ਭਲਾ ਹੋ ਜੇ। ਇਹ ਤਿੰਨ ਧੀਆਂ ਵਿਚਾਰੇ ਦੇ, ਤੇ 50,000 ਰੁਪਈਆ ਡਾਕਟਰਾਂ ਨੇ ਮੰਗਿਆ ਗਾ। ਇਹ ਹੁਣ ਕਿੱਥੋਂ ਦੇਣ ਵਿਚਾਰੇ? ਇਹਦਾ ਰਿਪੋਰਟਾਂ ਦੀ ਪਹਿਲਾਂ 35-40 ਹਜ਼ਾਰ ਰੁਪਈਆ ਲਾਤਾ ਜੀ। ਗਰੀਬ ਬੰਦੇ ਨੇ ਵਿਚਾਰੇ, ਟਾਈਮ ਪਾਸ ਹੀ ਨਹੀਂ ਹੁੰਦਾ ਇਹਨਾਂ ਦਾ ਤਾਂ। ਆਹ ਦੇਖ ਸਕਦੇ ਹੋ ਤੁਸੀਂ ਫੇਫੜੇ, ਫੇਫੜਿਆਂ ਦੇ ਵਿੱਚ ਪਾਣੀ ਭਰ ਗਿਆ ਤੇ ਨਾਲੇ ਪਾਥਰੀਆਂ ਨੇ। ਇਹਦਾ ਬਹੁਤ ਬੁਰਾ ਹਾਲ ਹੋ ਰਿਹਾ ਗਰੀਬਾਂ ਦਾ ਵਿਚਾਰਿਆਂ ਦਾ। ਇਹਦੀ ਵੱਧ ਤੋਂ ਵੱਧ ਮਦਦ ਕਰੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਨਹੀਂ ਮਦਦ ਕਰ ਸਕਦੇ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਅੱਗੇ ਲਾਜ਼ਮੀ। ਅਸੀਂ ਸਕਰੀਨ ਦੇ ਉੱਤੇ ਨੰਬਰ ਚਲਾਵਾਂਗੇ ਉਹਨਾਂ ਦਾ, ਤੇ ਤੁਸੀਂ ਜਿੰਨੀ ਵੀ ਸ਼ਰਧਾ, ਕੋਈ 100, ਕੋਈ 200, ਕੋਈ 500, ਕੋਈ 1000, ਮੇਰਾ ਦਾਨੀ ਵੀਰ, ਜਿੰਨੀ ਵੀ ਪਹੁੰਚ ਆ ਤੁਹਾਡੇ, ਸ਼ਰਧਾ ਤੁਹਾਡੇ 'ਚ, ਇਹਨਾਂ ਦੀ ਵਿਚਾਰੇ ਗਰੀਬਾਂ ਦੀ ਮਦਦ ਜ਼ਰੂਰ ਕਰੋ ਜੀ। ਆਪਾਂ ਨੂੰ ਕੋਈ 100-100, 200-200 ਨਾਲ ਫਰਕ ਨਹੀਂ ਪੈਂਦਾ। ਇਹ ਗਰੀਬਾਂ ਦਾ ਵਿਚਾਰਿਆਂ ਦਾ ਇਲਾਜ ਹੋ ਜੂਗਾ। ਧੀਆਂ ਦਾ ਪਿਓ ਆ ਵਿਚਾਰਾ, ਬੱਚਾ ਸੀ ਉਹ ਵੀ ਗੁਜ਼ਰ ਗਿਆ ਇਹਦਾ ਤਾਂ, ਤਿੰਨ ਧੀਆਂ ਹੀ ਰਹਿ ਗਈਆਂ। ਤਿੰਨ ਧੀਆਂ, ਹੁਣ ਬਹੁਤ ਔਖਾ ਜੀ ਅੱਜ ਦੇ ਟਾਈਮ 'ਚ। ਇੰਨੀ ਬਹੁਤ ਗਰੀਬੀ ਵਿਚਾਰਿਆਂ ਦੇ ਘਰੇ, ਰੋਟੀ ਨਹੀਂ ਪੱਕਦੀ ਵਿਚਾਰਿਆਂ ਦੇ, ਇੱਕ ਇੰਨਾ ਬੁਰਾ ਹਾਲ ਆ ਇਹ ਪਰਿਵਾਰ ਦਾ।
ਤੇ ਕੰਧਾਂ ਕੋਲੇ ਉਹ ਡਿੱਗੇ ਪਏ ਨੇ ਵਿਚਾਰਿਆਂ ਦੇ, ਤੇ ਕਿੱਥੋਂ ਇਹ ਰੋਟੀ ਜੋਗਰਾ ਵੀ ਨਹੀਂ ਵਿਚਾਰੇ ਲਿਆ ਸਕਦੇ। ਜੇ ਲਿਆਉਣਗੇ ਤਾਂ ਇਹ ਬਿਮਾਰ, ਇਹਨੂੰ ਘਰੇ ਵਿਚਾਰੀ ਦੇ ਘਰ ਦੀ ਸਾਂਭਦੀ ਆ ਸਾਰਾ ਦਿਨ, ਤੇ ਇਹ ਮੰਜੇ ਤੇ ਪਿਆ, ਇਹਦਾ ਡੈਡੀ ਆ, ਇਹ ਵਿਚਾਰਾ ਦਿਹਾੜੀ ਦੱਪਾ ਕਰਕੇ ਸੀਰੀ ਸੂਰੀ ਰਲਦਾ ਵਿਚਾਰਾ ਟਾਈਮ ਪਾਸ ਕਰਦਾ, ਹੀ ਟਾਈਮ ਪਾਸ ਕਰਦਾ ਘਰ ਦਾ। ਹੁਣ ਇੰਨੇ ਇੱਕ ਘਰੇ ਬਿਮਾਰੀ, ਇੱਕ ਵਿਚਾਰਿਆਂ ਦੇ ਪਰਿਵਾਰ ਦਾ ਕੰਮ ਇੰਨਾ, ਤੇ ਕਿੱਥੋਂ ਟਾਈਮ ਪਾਸ ਹੁੰਦਾਗਾ? ਇਹ ਇਕੱਲਾ ਜਾਣਾ ਦਿਹਾੜੀ ਵਾਲਾ ਵਿਚਾਰਾ, ਕੋਈ 200-300 ਰੁਪਏ ਦਿਹਾੜੀ ਮਿਲਦੀ ਆ, ਉਹਦੇ ਘਰੇ ਵੀ ਖਰਚੇ ਨੇ, ਉਹ ਵੀ ਨਹੀਂ ਟਾਈਮ ਪਾਸ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਸਕਰੀਨ ਦੇ ਉੱਤੇ ਹੀ ਨੰਬਰ ਲਾਵਾਂਗੇ ਇਹਨਾਂ ਦਾ, ਤੁਹਾਨੂੰ ਨੰਬਰ ਦੱਸਦੇ ਆ ਬੋਲ ਕੇ। ਦੱਸੋ ਜੀ ਨੰਬਰ।
98768 15955।
98759 68, 98768 15955, ਆਹ ਨੰਬਰ ਹੈ ਜੀ ਇਹਨਾਂ ਦਾ, ਸਕਰੀਨ ਦੇ ਉੱਤੇ ਲਾਵਾਂਗੇ। ਇਹਨਾਂ ਨੂੰ ਵਿਚਾਰਿਆਂ ਨੂੰ ਸਹਾਇਤਾ ਦਿੱਤੀ ਜਾਵੇ। ਪ੍ਰਮਾਤਮਾ ਸੱਚੇ ਪਾਤਸ਼ਾਹ ਤੁਹਾਡੀ ਉਮਰ ਲੰਮੀ ਕਰੇ ਤੇ ਇਹਦਾ ਵਿਚਾਰੇ ਦਾ ਇਲਾਜ ਹੋ ਜਾਏ ਗਰੀਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।